ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਦੀ ਵੀਡੀਓ ਬਣਾਈ ਹੈਗੀ। ਉਹਨਾਂ ਵਿੱਚੋਂ ਬਾਈ ਕੋਲ ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਆ ਤੇ ਤਿੰਨ ਆ ਗਈਆਂ ਬਾਈ ਕੋਲੇ ਬਾਈ ਗੱਬਣ। ਬਾਈ ਜਿਹੜੀ ਪਹਿਲੇ ਨੰਬਰ ਤੇ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਸੂੰਦੀ ਹੈ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਆਪਣੇ?
ਇਹ ਲੈ ਜੂ ਵੀਰੇ 3-4।
ਬਰੀਡ ਬਾਈ ਇੱਕ ਨੰਬਰ ਆ ਗਈ, ਸਾਈਨਿੰਗ ਫੁੱਲ ਆ, ਚਮਕ ਫੁੱਲ ਆ, ਪਲੀ ਪੁਲੀ ਵੀ ਫੁੱਲ ਆ, ਥਣ ਲੇਵੇ ਦੀ ਸਾਫ ਸੁਥਰੀ ਆ ਗਈ। ਕੀ ਰਿਕਾਰਡ ਰਿਹਾ ਬਾਈ ਦੁੱਧ ਦਾ?
ਦੁੱਧ ਦਿੱਤਾ ਬਾਈ ਪਹਿਲਾਂ ਨੇ 20-22 ਕਿਲੋ।
ਐਤਕੀ ਕਿੰਨਾ ਦੇ ਦੂ ਆਪਣੇ?
ਐਰ ਕਿ ਇੰਨੇ ਨੂੰ ਕੋਈ ਕਹਿੰਦੇ ਆ ਬਈ ਆਪਾਂ ਬਾਹਲਾ ਤਾਂ ਕਹਿੰਦੇ ਨੀ।
ਵੱਡੀ ਬੁੱਢੀ ਫੁੱਲ ਆ। ਬਾਕੀ ਬਾਈ ਕਹਿੰਦਾ ਵੀ ਜਿਹੜੇ ਸੀਮਨ ਦੀ ਇਹ ਖੋਦ ਆ, ਉਹਦੀ ਵੀ ਡਿਟੇਲ ਆਪਾਂ ਦੇ ਦਿਆਂਗੇ।
ਸਾਰਾ ਪਤਾ ਵੀਰੇ ਯਾਰ ਕਿਹੜਾ ਲੱਗਿਆ ਇਹਦਾ।
ਤੇ ਆਪਣੇ ਮੁੱਲ ਇਹਦਾ ਅੱਜ ਫੋਨ ਤੇ ਹੀ ਹੋਊ?
ਫੋਨ ਤੇ ਹੀ ਹੋਊਗਾ।
ਠੀਕ ਆ। ਅੱਗੇ ਬਾਈ 2 ਨੰਬਰ ਤੇ ਕਿੰਨੇ ਟਾਈਮ ਦੀ?
ਇਹ ਗੱਬਣ ਆ ਵੀਰੇ 2.5 ਮਹੀਨੇ ਦੀ।
2.5 ਮਹੀਨਿਆਂ ਦੀ ਬਾਈ ਚੈੱਕ ਪਾਸ ਆ। ਬਾਈ ਕਹਿੰਦਾ ਮੇਰੀ ਤਸੱਲੀ ਕਰਾਈ ਵੀ ਆ, ਤੁਸੀਂ ਕਰਵਾਉਣੀ ਆ ਕਰਵਾ ਸਕਦੇ ਹੋ। ਵੱਡੀ ਫੁੱਲ ਆ, ਵੱਡੀਆਂ ਚਾਰ ਹੀ ਫੁੱਲ ਆ ਬਾਈ, ਕੋਈ ਵੀ ਛੋਟੀ ਨਾ ਸਮਝੋ। ਤੇ ਜਿਹੜਾ ਅੱਜ ਬਾਈ ਜਮਾ ਮੁੱਲ ਆ ਗਾਂ, ਮੰਨ ਲਓ ਵੀ ਫੰਡਰ ਵੱਛੀਆਂ ਲੱਗਣੇ ਆਪਣੇ 37,000 ਦੀ ਬਾਈ ਕਹਿੰਦਾ ਟੋਟਲੀ ਆਪਾਂ ਦੇ ਦਿਆਂਗੇ।
ਫੰਡਰ ਵੱਛੀਆਂ ਵਾਲਾ ਜੀ।
ਮੁੱਲ ਕਰਾਉਣ ਨੂੰ ਬਾਈ ਜਿੰਨਾ ਮਰਜ਼ੀ ਕਰਾ ਲਓ, ਪਰ ਬੋਦੀ ਬਾਦੀ ਚੈੱਕ ਕਰੋ, ਚਮਕ ਚਮਕ ਨਾ ਵੱਛੀ ਤੇ ਜੇ ਗੱਲ ਕਰੀਏ ਫੁੱਲ ਆ ਗਈ। ਤੇ ਅੱਗੇ ਆਪਣੇ ਤਿੰਨ ਨੰਬਰ ਤੋਕੜ ਗੱਬਣ।
ਤੋਕੜ ਗੱਬਣ ਬਾਈ।
ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
ਇਹ 4 ਮਹੀਨਿਆਂ ਦੀ ਬਾਈ, 12 ਕਿਲੋ।
ਕਿੰਨਾ ਦੁੱਧ ਆ ਇਹਦੇ ਥੱਲੇ? ਠੀਕ ਆ। ਸਾਊ ਸੀਲ ਫੁੱਲ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ ਗਈ, ਥਣ ਬਹੁਤ ਚੰਗਾ ਲੱਗਿਆ ਵਾ, ਪੂਰੀ ਵਿੱਥੀ ਦੇ ਦਾ ਵੀ ਥਣ ਲੱਗਿਆ ਵਾ, ਲੇਵਾ ਬਹੁਤ ਚੰਗਾ ਬਾਈ। ਇਹਦਾ ਮੁੱਲ ਵੀ ਬਾਈ ਦਾ ਦੇਣ ਲੈਣੀ ਆ 52,000।
52,000 ਮੁੱਲ ਆ, 50 ਦੀ ਜੈਸ ਨੂੰ ਹੀ ਆ।
50 ਦੀ ਬਾਈ ਕਹਿੰਦਾ ਜਸਨੋ ਆ। ਅੱਗੇ ਪਲੂਣ ਸੂੰਦੀ ਆ ਬਾਈ, ਮੁੱਲ ਬਾਈ ਦੇ ਆਫਰਾਂ ਵਾਲੀ ਹੁੰਦੇ ਆ ਬਾਈ, ਅੱਗੇ ਵੀ ਜਾਇਜ਼ ਹੀ ਹੁੰਦੇ ਆ।
ਮੁੱਲ ਕਰਦੇ ਨੇ।
ਅੱਗੇ ਬਾਈ 4 ਨੰਬਰ ਤੇ ਆਪਣੇ ਪਲੂਣ ਸੂੰਦੀ ਆ ਨਾ, ਕਿੰਨੇ ਦਿਨਾਂ ਦੀ ਕੱਚੀ ਆ?
ਹਾਂ ਬਾਈ। ਇਹ ਲੈ ਜੂ ਵੀਰੇ 5-6 ਦਿਨ।
5-6 ਦਿਨਾਂ ਦੀ ਕੱਚੀ ਆ। ਠੰਡੀ ਸੀਲ ਬਾਈ ਇੰਨੀ ਕਾ ਜਿਵੇਂ ਪਲੂਣ ਸੂੰਦੀ ਆ ਤੇ ਥੱਲੇ ਦੀ ਲੰਘ ਜੋ, ਇੰਨੀ ਸਾਊ ਸੀਲ ਆ ਕਰਮ ਵਾਲੀ। ਥਣ ਆਪਾਂ ਨੇੜੋਂ ਚੈੱਕ ਕਰਵਾ ਦਿੰਦੇ, ਬਹੁਤ ਚੰਗਾ ਥਣ ਆ। ਤੇ ਮੁੱਲ ਵੀ ਇਹਦਾ ਵੀ ਬਾਈ 52-50 ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਦੇ ਦੇਣੀ ਆ। ਪਿੰਡ ਹੈਗਾ ਵੀਰ ਦਾ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਈ ਨਿਹਾਲ ਸਿੰਘ ਵਾਲਾ ਪੈ ਜਾਂਦੀ ਹੈ ਨਾ ਬਾਈ।
ਹਾਂ ਬਾਈ।
ਮੋਬਾਈਲ ਨੰਬਰ ਬੋਲਿਓ।
75298 44960 ਬਾਈ।
ਠੀਕ ਹੈ ਬਾਈ।